ਨਕੋਦਰ ਪੁਲਿਸ ਨੇ ਲੋਕਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਕੇ ਫਿਰੌਤੀ ਮੰਗਣ ਵਾਲੇ ਇੱਕ ਗਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕੀਤਾ ਹੈ। ਫੜੇ ਗਏ ਦੋਨੋਂ ਦੋਸ਼ੀ ਨਕੋਦਰ ਦੇ ਹੀ ਸਨ ਅਤੇ ਇਹਨਾਂ ਵਿੱਚੋਂ ਇੱਕ ਨੌਜਵਾਨ ਨਾਬਾਲਗ ਹੈ। ਫਿਲਹਾਲ ਪੁਲਿਸ ਨੂੰ ਦੋਸ਼ੀਆਂ ਕੋਲੋਂ ਕਈ ਵੱਡੇ ਖੁਲਾਸੇ ਹੋਣ ਦੀ ਵੀ ਆਸ ਹੈ। ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਨਕੋਦਰ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਫਿਰੌਤੀ ਮੰਗਣ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਤਿੰਨ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਪੁਲਿਸ ਨੇ ਦੱਸਿਆ ਕਿ ਦੋਨੋਂ ਦੋਸ਼ੀ ਨਕੋਦਰ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਨਕੋਦਰ ਦੇ ਇੱਕ ਨਾਮੀ ਵਪਾਰੀ ਸਮੇਤ ਹੋਰ ਕਈ ਲੋਕਾਂ ਤੋਂ ਧਮਕੀਆਂ ਦੇ ਕੇ ਫਿਰੌਤੀ ਮੰਗੀ ਗਈ ਸੀ। ਫਿਲਹਾਲ ਪੁਲਿਸ ਨੂੰ ਦੋਸ਼ੀਆਂ ਤੋਂ ਕਈ ਵੱਡੇ ਖੁਲਾਸੇ ਹੋਣ ਦੀ ਵੀ ਆਸ ਹੈ।
ਬੀਤੀ 12 ਤਰੀਕ ਤੋਂ ਨਕੋਦਰ ਦੇ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ ਤੇ ਵਰਚੁਅਲ ਨੰਬਰ ਤੋਂ ਕਾਲਸ ਆ ਰਹੀਆਂ ਸੀਗੀਆਂ ਔਰ ਉਹਨਾਂ ਕੋਲੋਂ ਫਿਰੌਤੀ ਮੰਗੀ ਜਾ ਰਹੀ ਸੀ ਕਿ 50 ਲੱਖ ਰੁਪਏ ਦੀ। ਤੇ ਜਿਸ ਸੰਬੰਧ ਦੇ ਵਿੱਚ ਜਿਹੜਾ FIR number 64 ਦਰਜ ਕਰਕੇ ਤੇ ਉਹਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਜਿਹੜਾ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ, ਜਿਹਦੇ ਵਿੱਚ ਕਿ ਦੋ ਬੰਦੇ, ਜਿਹੜਾ ਮਾਸਟਰਮਾਈਂਡ ਜਿਹੜਾ ਵਾ ਉਹ ਸੁਖਜਿੰਦਰ ਸਿੰਘ ਉਰਫ ਸਨੀ ਸਨ of Amarjit Singh, ਇਹ ਨਵਾਂ ਪਿੰਡ ਦੋਨੇਵਾਲ ਪੈਂਦਾ ਹੈ ਥਾਣੇ ਲੋਹੀਆਂ ਦੇ ਵਿੱਚ, ਉੱਥੇ ਦਾ ਰਹਿਣ ਵਾਲਾ ਹੈ ਤੇ ਇਸ ਵੇਲੇ ਇਹ ਇੰਗਲੈਂਡ UK ਹੈ। ਇਹ ਮੇਨ ਮਾਸਟਰਮਾਈਂਡ ਇਹ ਬੰਦਾ ਸੀਗਾ। ਇਹਨੇ ਇੱਕ ਰਮਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰ ਹੀ ਹੈਗਾ ਵਾ, ਇੱਥੇ ਪੁਰੇਵਾਲ ਕਲੋਨੀ ਨਕੋਦਰ ਦਾ ਹੈ, ਉਹਦੇ ਨਾਲ ਰਲ ਰਲ ਕੇ ਇੱਕ ਸ਼ੜਯੰਤਰ ਰਚਿਆ ਔਰ ਜਿਹੜੀ ਉਹ ਐਕਸਟੋਰਸ਼ਨ ਕਾਲ ਕਰ ਰਹੇ ਸੀਗੇ ਇੱਥੇ ਦੇ ਕਾਰੋਬਾਰੀ ਨੂੰ। ਤੇ ਇੱਥੇ ਦੇ ਉਹਦੇ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਹੈ, ਇੱਥੇ ਇੱਕ ਅਦਿੱਤਿਆ ਨਾਂ ਦਾ, ਅਦਿੱਤਿਆ ਰਾਏ ਉਰਫ ਮਨੀਸ਼ ਹੈ ਮੁੰਡਾ, ਜਿਹੜਾ ਨਰੇਸ਼ ਕੁਮਾਰ ਦਾ ਮੁੰਡਾ ਹੈ, ਇਹ ਪੁਰੇਵਾਲ ਕਲੋਨੀ ਦਾ ਹੈ। ਇਹ ਆਪਸ ਦੇ ਵਿੱਚ ਇਕੱਠੇ ਕਬੱਡੀ ਖੇਡਦੇ ਰਹੇ ਰਮਨਦੀਪ ਤੇ ਇਹ। ਇਹ ਇਸ ਕਰਕੇ ਇਹਦੇ ਜਾਣਕਾਰ ਸੀਗੇ, ਉਹਦੇ ਨਾਲ ਇਹਦਾ ਜਿਹੜਾ ਕੰਟੈਕਟ ਸੀ ਟੈਲੀਫੋਨਿਕਲੀ। ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਬਣਾਇਆ ਸੀਗਾ। ਬਟ ਉਹ ਜਿਹੜੀ ਸਾਡੀ ਟੀਮਸ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਅਦਿੱਤਿਆ ਅਤੇ ਜਿਹੜਾ ਦੂਸਰਾ ਸੈਮ ਸੀਗਾ, ਇਹ ਸੈਮ ਵੀ ਨਕੋਦਰ ਦੇ ਰਹਿਣ ਵਾਲਾ ਹੈ, ਸੁੰਦਰ ਨਗਰ ਦਾ, ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ। ਔਰ ਇਹਨਾਂ ਨੇ, ਅਦਿੱਤਿਆ ਨੇ ਇਹ ਵੀ ਦੱਸਿਆ ਵੀ ਇਹਦੇ ਕੋਲੋਂ ਜਿਹੜੀਆਂ ਲੋਹੀਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਹੈ। ਇੱਕ 64 ਨੰਬਰ FIR ਹੈ, 64/25 FIR ਹੈ। ਇਹਦੇ ਵਿੱਚ ਉੱਥੇ ਸ਼ਾਮ ਜੁਐਲਰਸ ਦੇ ਨਾਂ ਤੇ ਨਰਿੰਦਰਪਾਲ, ਉਹਦੀ ਰੈਕੀ ਵੀ ਇਹਨਾਂ ਨੇ ਜਿਹੜੀ ਹੈ ਇਹਦੇ ਥਰੂ, ਅਦਿੱਤਿਆ ਦੇ ਥਰੂ ਉਹਦੀ ਰੈਕੀ ਵੀ ਕਰਵਾਈ ਸੀ ਔਰ ਉਹਦੇ ਕੋਲੋਂ ਵੀ 30 ਲੱਖ ਰੁਪਏ ਦੀ ਜਿਹੜੀ ਹੈ ਐਕਸਟੋਰਸ਼ਨ ਜਿਹੜੀ ਹੈ ਮਨੀ ਜਿਹੜੀ ਉਹਦੀ ਡਿਮਾਂਡ ਕੀਤੀ ਸੀਗੀ। ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪੈਟਰੋਲ ਪੰਪ ਮਾਲਕ ਹੈ ਰਜਵੰਤ ਸਿੰਘ ਹੈਗਾ ਵਾ, ਇਹਦੇ ਬੇਟੇ ਨੂੰ ਵੀ ਜਿਹੜਾ 2 ਕਰੋੜ ਰੁਪਏ ਦੀ ਜਿਹੜੀ ਹੈ ਫਿਰੌਤੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ ਕਿ ਦੋ।
ਸਰ, ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ, ਕਿੱਥੇ ਦਾ ਸੀ?
ਇਹ ਵੀ ਲੋਹੀਆਂ ਦਾ ਸੀਗਾ ਜੀ। ਇਹ ਪੈਟਰੋਲ ਪੰਪ ਜਿਹੜਾ ਲੋਹੀਆਂ ਦਾ ਹੀ ਹੈ ਔਰ ਇਹ ਰਹਿਣ ਵਾਲਾ ਜਿਹੜਾ ਨਵਾਂ ਪਿੰਡ ਦੋਨੇਵਾਲ ਦਾ ਹੀ ਹੈ, ਜਿਹੜਾ ਪੈਟਰੋਲ ਪੰਪ ਦਾ ਮਾਲਕ ਹੈ।
ਨਕੋਦਰ ਵਪਾਰੀ ਨੂੰ ਤਾਂ ਧਮਕੀਆਂ ਦਿੰਦੇ ਸੀ ਜਾਂ ਫਿਰੌਤੀ ਮੰਗਣ ਦੇ ਕਰਦੇ ਸੀ, ਕਦੋਂ ਤੋਂ ਮੰਗਦੇ ਆ ਰਹੇ?
ਇਹ 12 ਜੂਨ ਤੋਂ ਸ਼ੁਰੂ ਹੋਇਆ ਸੀ। ਪਹਿਲੀ ਕਾਲ ਉਹਨੂੰ ਜਿਹੜੀ ਹੈ 12 ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਹੀ ਇਹਨੂੰ ਜਿਹੜਾ ਟੈਲੀਫੋਨਿਕਲੀ, ਵਰਚੁਅਲ WhatsApp ਤੇ ਵਰਚੁਅਲ ਨੰਬਰਾਂ ਤੋਂ ਜਿਹੜੀਆਂ ਕਾਲਸ ਆ ਰਹੀਆਂ ਸੀਗੀਆਂ ਤੇ ਉਹ ਅਸੀਂ ਇਹ ਪਹਿਲੇ 50 ਲੱਖ ਦੀ ਮੰਗੀ ਸੀ, ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ ਉਹ 10 ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ ਸੀਗਾ।
ਤੇ ਸਰ, ਕੁਝ ਦਿੱਤਾ ਵੀ ਸੀ ਇਸ ਵਪਾਰੀ ਨੇ?
ਉਹ ਦੇਣਾ ਸੀਗਾ, ਨਹੀਂ, ਹਜੇ ਦਿੱਤਾ ਨਹੀਂ ਸੀ ਜੀ। ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ 10 ਲੱਖ ਰੁਪਈਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ, ਜਿਹੜੇ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਜਦੋਂ ਅਰੈਸਟ ਕਰ ਲਿਆ ਗਿਆ, ਆਦਿੱਤਿਆ ਨੂੰ ਜਿਹੜਾ ਜਦੋਂ ਫਿਰੌਤੀ ਦੀ ਰਕਮ ਲੈਣ ਆਇਆ, ਉਸ ਵੇਲੇ ਇਹਨੂੰ ਅਰੈਸਟ ਕੀਤਾ ਗਿਆ।
ਸਰ,
ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਇਹ ਸਨੀ ਹੈ ਜੀ। ਇਹ ਸਨੀ ਜਿਹੜਾ ਹੈਗਾ ਵਾ, ਜਿਹੜਾ ਸੁਖਜਿੰਦਰ ਸਨੀ ਹੈ, ਨਵਾਂ ਪਿੰਡ ਦੋਨੇਵਾਲ ਦਾ, ਇਹ ਉਹਦੀ ਪਿਕ ਹੈਗੀ ਆ। ਔਰ ਇਹੋ ਹੀ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਜਿਹੜਾ ਵਾ ਫਿਰੌਤੀਆਂ ਦੇ ਤਿੰਨ ਕੇਸ ਤਾਂ ਟਰੇਸ ਹੋ ਗਏ ਆ, ਹੁਣ ਇਹ ਔਨ ਰਿਮਾਂਡ ਹੈ। ਅਸੀਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਔਰ ਆਪਣਾ ਜਿਹੜਾ ਵਾ ਟੈਕਨੀਕਲੀ ਦੇਖ ਕੇ ਵੀ ਹੋਰ ਕਿਹੜੇ ਕਿਹੜੇ ਬੰਦੇ ਨੂੰ ਉਹਨਾਂ ਨੇ ਟੱਚ ਕੀਤਾ ਵਾ, ਹੋਰ ਵੀ ਜਿਹੜੇ ਕੇਸ ਸੋਲਵ ਹੋਣ ਦੀ ਆਸ ਹੈ ਸਾਨੂੰ।
ਸਰ, ਇਹਨਾਂ ਨੇ ਕਿਸੇ ਤੋਂ ਫਰੋਤੀ ਕਿੰਨੇ ਬੰਦੇ ਕੋਲ ਲੈ ਚੁੱਕੇ ਤੱਕ
ਔਰ ਇਹ ਦੂਸਰਾ ਜਿਹੜਾ ਰਮਨਦੀਪ ਹੈ ਜੀ, ਜਿਹੜਾ ਨਕੋਦਰ ਦਾ ਹੀ ਰਹਿਣ ਵਾਲਾ ਹੈ।
ਇਹ ਫਰੋਤੀ ਹੋਰ ਵੀ ਲੈ ਚੁੱਕੇ ਬੰਦੇ?
ਅਜੇ ਤੱਕ ਹੋਇਆ ਨਹੀਂਗਾ, ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨਾਂ ਦੇ ਫੋਨਸ ਤੋਂ, ਦੂਜਾ ਟੈਕਨੀਕਲੀ ਤੇ।